ਸਵਾਗਤ ਸਾਰਿਆਂ ਦਾ। ਤੁਸੀਂ ਦੇਖ ਰਹੇ ਹੋ ਤਕਰੀਬਨ ਲਗਾਤਾਰ ਆ ਤੀਜੀ ਚੌਥੀ ਵੀਡੀਓ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼, ਪਿੰਡ ਸਰਾਏ ਦੀਵਾਨਾ, ਜ਼ਿਲ੍ਹਾ ਤਰਨਤਾਰਨ ਤੋਂ, ਜਿੱਥੇ ਕਿ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ ਨਿਸ਼ਾਨ ਸਾਹਿਬ ਨੂੰ ਵਧਾਉਣ ਤੇ ਚੜਾਉਣ ਦੀਆਂ ਰਸਮਾਂ ਨੂੰ ਸੰਪੂਰਨ ਹੁੰਦਿਆਂ ਸੰਤਾਂ ਮਹਾਂਪੁਰਖਾਂ ਨੇ ਚਰਨ ਪਾਏ ਗੁਰੂ ਘਰ ਦੇ ਵਿੱਚ, ਉਹਨਾਂ ਨੇ ਵੀ ਹਾਜ਼ਰੀ ਭਰੀ। ਇਸ ਇਤਿਹਾਸਿਕ ਮੌਕੇ ਦੇ ਸੰਤ ਮਹਾਂਪੁਰਖ ਲਾਗੇ ਲਾਗੇ ਦੇ ਸਾਰੇ ਕਹਿ ਸਕਦੇ ਹਾਂ ਗਵਾਹ ਬਣੇ।
ਨਾ ਪੈਣਾ ਨਹੀਂ।
ਉਹਨਾਂ ਦੇ ਵਿੱਚੋਂ ਇਹ ਭੈਣ ਸੁਰਜੀਤ ਕੌਰ ਜੀ ਨੇ, ਇਹਨਾਂ ਨੇ ਵੀ ਗੁਰੂ ਘਰ ਹਾਜ਼ਰੀ ਲਵਾਈ ਤੇ ਸੋਨੇ ਦਾ ਕਲਸ ਜਿਹੜਾ ਹੈ ਗੁਰੂ ਘਰ ਦੇ ਉੱਪਰ ਚੜ੍ਹਿਆ, ਉਹ ਵੀ ਉਹਦੇ ਵਿੱਚ ਵੀ ਇਹਨਾਂ ਨੇ ਇੱਕ ਵਡਮੁੱਲੀ ਨਗਰ ਨੂੰ ਸੇਵਾ ਦਿੱਤੀ ਆ।
ਨਹੀਂ ਆਉਂਦਾ, ਨਹੀਂ ਆਉਂਦਾ, ਆਜੋ ਬੀਬੀ।
ਭੈਣ ਸੁਰਜੀਤ ਕੌਰ ਜੀ ਲਾਗਲੇ ਪਿੰਡ ਪੱਧਰੀ ਤੋਂ ਗੁਰੂ ਘਰ ਢਾਬਸਰ ਤੋਂ ਆਏ ਨੇ। ਉੱਥੋਂ ਦੀ ਸਾਰੀ ਦੇਖ ਰੇਖ ਜਿਹੜੇ ਨੇ ਜਾਂ ਮੁਖੀ ਕਹਿ ਸਕਦੇ ਹਾਂ ਉਸ ਡੇਰੇ ਦੇ, ਉਸ ਗੁਰੂ ਘਰ ਦੇ ਭੈਣ ਜੀ ਨੇ। ਤੇ ਆਪਾਂ ਸੋਚਿਆ ਵੀ ਭੈਣ ਜੀ ਉਹਨਾਂ ਦੇ ਘਰੇ ਚਰਨ ਪਵਾਏ ਜਾਣ, ਸ਼ਾਇਦ ਨਵਾਂ ਘਰ ਬਣਨ ਤੋਂ ਬਾਅਦ ਇਹ ਪਹਿਲੀ ਵਾਰੀ ਘਰੇ ਆਏ ਨੇ। ਤੇ ਆਓ ਤੁਸੀਂ ਵੀ ਦਰਸ਼ਨ ਕਰੋ ਤੇ ਫਿਰ ਆਪਾਂ ਵੀ ਕਰਦੇ ਹਾਂ। ਤੇ ਇਹਨਾਂ ਵੀਡੀਓ ਨੂੰ ਮੈਂ ਯਾਦਾਂ ਦੇ ਰੂਪ ਦੇ ਵਿੱਚ ਸਾਂਭ ਲਿਆ ਏ ਤੇ ਯਾਦਾਂ ਸਾਂਭਣ ਦੇ ਲਈ ਇਹਨਾਂ ਨੂੰ ਮੈਂ YouTube ਤੇ ਵੀ ਸ਼ੇਅਰ ਕਰ ਦਿੱਤਾ ਹੈ, ਤਾਂ ਜੋ ਸੰਗਤਾਂ ਭੈਣ ਜੀ ਉਹਨਾਂ ਨੂੰ ਜਾਣਦੀਆਂ ਨੇ ਜਾਂ ਨਹੀਂ ਜਾਣਦੀਆਂ, ਉਹ ਸਾਰੇ ਦਰਸ਼ਨ ਕਰ ਸਕਣ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਭਗਤੀ ਆ। ਭੈਣ ਜੀ ਉਹਨਾਂ ਨੇ ਵਿਆਹ ਨਹੀਂ ਕਰਵਾਇਆ, ਪਰ ਸਾਰੀ ਉਮਰ ਗੁਰੂ ਘਰ ਦੇ ਲੇਖੇ ਲਾਈ। ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਅਨੰਦਪੁਰ ਸਾਹਿਬ ਦੇ ਹੋਲਾ ਮਹੱਲਾ ਦੀ ਗੱਲ ਕਰ ਲਈਏ, ਜਾਂ ਫਿਰ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਲਈਏ, ਸ਼ਹੀਦੀ ਸਾਕਿਆਂ ਦੀ ਗੱਲ ਕਰ ਲਈਏ, ਗੋਇੰਦਵਾਲ ਸਾਹਿਬ ਦਾ ਸਾਲਾਨਾ ਸਮਾਗਮ ਹੋਵੇ, ਜੋੜ ਮੇਲਾ ਹੋਵੇ, ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹੋਵੇ, ਜਿੱਥੇ ਕਿਤੇ ਵੀ ਇਹ ਜਾਂਦੇ ਨੇ ਬਸ ਗੁਰੂ ਦੀਆਂ ਸੰਗਤਾਂ ਨੂੰ ਨਾਮ ਜਪਾਉਂਦੇ ਨੇ, ਲੰਗਰ ਲਗਾਉਂਦੇ ਨੇ। ਮੈਂ ਮਾਝੇ ਦੀ ਧਰਤੀ ਨੂੰ ਇਸ ਗੱਲੋਂ ਸੱਚੀ ਬੜੀ ਸੁਭਾਗਾ ਤੇ ਵੱਡਿਆਂ ਭਾਗਾਂ ਵਾਲੀ ਧਰਤੀ ਮੰਨਦੀ ਹਾਂ, ਕਿਉਂਕਿ ਇੱਥੇ ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਸੰਤ ਮਹਾਂਪੁਰਖ ਨੇ, ਇੱਕ ਤਾਂ ਢੋਂਗ ਉਹਨਾਂ ਦੇ ਨੇੜੇ ਨੇੜੇ ਨਹੀਂ ਆ, ਤੇ ਜਿਹੜੇ ਢੋਂਗੀ ਨੇ ਉਹਨਾਂ ਦੇ ਡੇਰਿਆਂ 'ਚ ਵੀ ਢੋਂਗੀ ਹੀ ਜਾਂਦੇ ਨੇ। ਤੇ ਜਿਨ੍ਹਾਂ ਨੂੰ ਪਰਖਿਆ, ਜਿਹੜੇ ਜੁੜੇ ਹੋਏ ਨੇ ਕਈ ਸਾਲਾਂ ਤੋਂ, ਦਾਦਿਆਂ ਬਾਬਿਆਂ ਦੀਆਂ ਪੀੜ੍ਹੀਆਂ ਤੋਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ ਜਾਂ ਜਿਨ੍ਹਾਂ ਮਹਾਂਪੁਰਖਾਂ ਨੇ ਪੈੜਾਂ ਛੱਡੀਆਂ ਹੋਈਆਂ ਨੇ, ਤੇ ਅੱਗੋਂ ਉਹਨਾਂ ਦੀ ਕਹਿ ਸਕਦੇ ਹਾਂ ਉਹਨਾਂ ਤੋਂ ਵਰਸਾਏ ਹੋਏ ਜਿਹੜੇ ਸੰਤ ਮਹਾਂਪੁਰਖ ਤੁਰੇ ਆਉਂਦੇ ਨੇ, ਤੇ ਫਿਰ ਉਹਨਾਂ 'ਤੇ ਯਕੀਨ ਕਰਨਾ ਜਿਹੜਾ ਬਣਦਾ ਆ, ਕਿਉਂਕਿ ਜਿਹੜੇ ਵੱਡਿਆਂ ਭਾਗਾਂ ਵਾਲੇ ਤੇ ਵੱਡੀ ਭਗਤੀ ਵਾਲੇ ਗੁਰੂ ਮਹਾਂਪੁਰਖ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਬਾਬਾ ਦਇਆ ਸਿੰਘ ਜੀ ਦਾ ਨਾਮ ਲੈ ਲਈਏ, ਬਾਬਾ ਸਾਹਿਬ ਸਿੰਘ ਜੀ ਦਾ ਅਸੀਂ ਨਾਮ ਲੈ ਲਈਏ, ਬਾਬੇ ਸ਼ਹੀਦ ਦਾ ਨਾਮ ਲੈ ਲਈਏ, ਸੰਤ ਬਾਬਾ ਰਤਨ ਸਿੰਘ ਹੁਣਾਂ ਜੀ ਦਾ ਨਾਮ ਲੈ ਲਈਏ, ਚਾਹੇ ਵੱਖ-ਵੱਖ ਡੇਰਿਆਂ ਦੇ ਨਾਲ ਸੰਬੰਧਿਤ ਸੰਤ ਮਹਾਂਪੁਰਖ ਨੇ, ਪਰ ਇਹਨਾਂ ਦੀ ਸੱਚ 'ਚ ਬੜੀ ਵੱਡੀ ਭਗਤੀ ਹੈ। ਇਹਨਾਂ ਸੰਤਾਂ ਨੇ ਆਪਣੇ ਘਰ ਬਾਰ ਛੱਡੇ, ਆਪਣੇ ਪਰਿਵਾਰ ਛੱਡੇ ਤੇ ਆਪਣਾ ਜਿਹੜਾ ਜੀਵਨ ਆ ਉਹ ਸੰਗਤਾਂ ਦੀ ਲੇਖੇ ਲਾਇਆ। ਪਤਾ ਨਹੀਂ ਕਿੱਥੇ ਕਿੱਥੇ ਕਿਹੜੇ ਕਿਹੜੇ ਨਗਰਾਂ ਦੇ ਵਿੱਚ ਇਹਨਾਂ ਸੰਤਾਂ ਮਹਾਂਪੁਰਖਾਂ ਨੇ ਵੱਡੇ ਵੱਡੇ ਦਰਬਾਰ ਬਣਾ ਦਿੱਤੇ, ਗੁਰੂ ਘਰ ਬਣਾ ਦਿੱਤੇ ਤੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਘਰਾਂ ਦੇ ਨਾਲ ਜੋੜਿਆ।
ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਪੂ ਸ਼ਹੀਦ ਜੀ ਭੈਣ ਸੁਰਜੀਤ ਕੌਰ ਜੀ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਆਹ ਝੋਲਾ ਕਿਹਦਾ?
ਜੋੜੇ ਕਿੰਨਾਂ ਦੇ?
ਦੇਖਿਓ ਜੀ ਮਾੜਾ ਜਿਹਾ।
ਪਤਾ ਨਹੀਂ, ਮੁੜ ਕੇ ਘੜੀ ਫੋਨ ਆਉਣ ਡਿਆ ਸੀ। ਹਾਂ, ਜਾਣਾ ਤਾਂ ਉੱਧਰ ਪਤਾ ਲੱਗ ਗਿਆ ਸੀ, ਉਧਰ ਨਹੀਂ ਜਾਣਾ ਸੀ ਉੱਧਰ।
ਹਾਂਜੀ ਵੀਰ।
ਹਾਂਜੀ, ਫੇਰ ਉੱਥੇ ਘੜੀ ਲੱਗ ਜਾਣੀ।
ਹਾਂਜੀ। ਬਾਬੇ ਦਾ ਨੰਬਰ ਲੱਗਾ।
ਬਾਬਾ ਦੇ ਫੇਰ।
ਹਾਂਜੀ, ਮੋਟਰਸਾਈਕਲ। ਮੈਂ ਮੋਟਰਸਾਈਕਲ ਲੈ ਆਉਣਾ, ਨੂਰਪੁਰ ਦੁਕਾਨ ਤੇ ਲਾ ਆਉਂਦੇ ਆ ਜੀ।
ਉਹਨਾਂ ਵੀ ਬਹਿਣਾ ਹੋਣਾ, ਬਹਿ ਜਾਣਾ ਉਹਨਾਂ ਨੇ। ਪਿੱਛੇ ਕਰਨਗੇ ਸੈਟਿੰਗ। ਅੱਛਾ, ਮਾਣੋ ਚੱਲ ਜਾਣਾ ਸ਼ਾਇਦ ਇਹਨਾਂ ਨੇ, ਮਾਣੋ ਚੱਲ ਜਾਣਾ ਨਾ ਤੁਹਾਨੂੰ।
ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ।
ਭੈਣ ਹੁਣਾਂ ਨੂੰ ਰਵਾਨਾ ਕਰਨ ਤੋਂ ਬਾਅਦ ਆਪਾਂ ਦੁਬਾਰਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਜਦੋਂ ਉੱਥੋਂ ਵਾਪਸੀ ਤੋਂ ਆਏ ਤਾਂ ਇੱਕ ਸਰ ਤੇ ਮੈਡਮ ਮੈਨੂੰ ਟਿਊਸ਼ਨ ਪੜ੍ਹਾਉਂਦੇ ਹੋਏ ਖੁੱਲ੍ਹੇ ਮੈਦਾਨ ਦੇ ਵਿੱਚ ਦਿਸੇ ਤੇ ਮੈਂ ਪਹਿਚਾਣ ਲਏ ਵੀ ਇਹ ਤਾਂ ਰਮਨ ਤੇ ਅਤਿੰਦਰ, ਅਤਿੰਦਰ ਭਤੀਜੀ, ਰਮਨ ਭੈਣ, ਇਹ ਉਹਨਾਂ ਦੇ ਬਚਪਨ ਦੇ ਟੀਚਰ ਨੇ। Nursery, pre nursery, first, second class ਜਿਹੜੀ ਆ ਉਹਨਾਂ ਦੇ ਕੋਲੋਂ ਰਮਨ ਅਤਿੰਦਰ ਉਹਨਾਂ ਨੇ ਕੀਤੀ। ਫਿਰ ਮੇਰੇ ਤੋਂ ਰਿਹਾ ਨਾ ਗਿਆ ਤੇ ਮੈਂ ਉਹਨਾਂ ਦੇ ਨਾਲ ਮੁਲਾਕਾਤ ਕਰਨ ਚਲੇ ਗਈ, ਕਿਉਂਕਿ ਇਹ ਮੇਰੇ ਖਿਆਲ ਦੇ ਨਾਲ 2003-4 ਤੋਂ ਬਾਅਦ ਮੈਂ ਉਹਨਾਂ ਨੂੰ ਅੱਜ ਹੀ ਮਿਲੀ ਤੇ ਅੱਜ ਹੀ ਵੇਖਿਆ ਤੇ ਮੈਨੂੰ ਸੱਚੀ 'ਚ ਬਹੁਤ ਚੰਗਾ ਲੱਗਿਆ, ਯਾਦਾਂ ਤਾਜ਼ੀਆਂ ਹੋ ਗਈਆਂ। ਤੇ ਫਿਰ ਮੈਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਗੱਲਾਂ ਕੀਤੀਆਂ ਤੇ ਉਹ ਗੱਲਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ।
ਪਿੰਡ ਪਿੰਡ, ਘਰ ਘਰ ਜਾ ਕੇ, ਬੈਠ ਕੇ, ਟਾਈਮ ਕੱਢ ਕੇ ਉਸ ਚੀਜ਼ ਨੂੰ, ਬੱਚਿਆਂ ਨੂੰ ਇਕੱਠਿਆਂ ਕੀਤਾ, ਸਕੂਲ ਖੋਲ੍ਹਿਆ। ਫਿਰ ਵੱਡੀ ਗੱਲ ਇਹ ਵੀ ਸੀ ਵੀ ਇੱਕ ਨਵਾਂ ਸਕੂਲ ਖੋਲ੍ਹਿਆ, ਮਿਹਨਤ ਇੰਨੀ ਕੀਤੀ। ਦੂਜੀ ਗੱਲ ਇਹ ਵੀ ਬੱਚਿਆਂ ਦਾ ਵੀ ਉੱਥੇ ਇਕੱਠ ਸੀਗਾ, ਵੀ ਬੱਚੇ ਵੀ ਉੱਥੇ ਗਿਣਤੀ ਸੀਗੀ, ਵੱਡੀ ਗਿਣਤੀ 'ਚ, ਉਸ ਹਿਸਾਬ ਦੇ ਨਾਲ, ਉਸ ਸਕੂਲ ਦੇ ਨਾਲ।
ਬਿਲਕੁਲ, ਬਿਲਕੁਲ।
ਤੇ ਬਹੁਤ ਮਿਹਨਤ ਸੀਗੀ ਤੁਹਾਡੀ, ਸਿੱਖਣ ਨੂੰ ਮਿਲਦਾ ਵਾ, ਤੁਸੀਂ ਮਹਾਨ ਸ਼ਖਸੀਅਤਾਂ ਹੋ ਸਾਡੀਆਂ।
ਸਾਡੇ ਤੋਂ ਵੀ ਮਹਾਨ ਬਣ ਗਏ।
ਨਹੀਂ, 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 ਨਹੀਂ।
ਗੁਰੂ ਤਾਂ ਗੁਰੂ ਹੀ ਦੇਣਾ ਏ।
ਬਿਲਕੁਲ, ਬਿਲਕੁਲ। ਤੇ ਬੜਾ ਵਧੀਆ ਲੱਗਿਆ। ਮੈਂ ਜਦੋਂ ਪਹਿਲਾਂ ਵੀ ਲੰਘੀ, ਮੈਂ ਦੇਖਿਆ, ਮੈਂ ਕਿਹਾ ਕੋਈ ਵੀ ਟਿਊਸ਼ਨ ਪੜ੍ਹਾ ਰਹੇ ਨੇ, ਫਿਰ ਮੈਂ ਕਿਹਾ ਵੀ ਐ ਨਹੀਂ ਹੋ ਸਕਦਾ ਵੀ ਪਿੰਡੋਂ ਤੇ ਮੈਂ ਉਮੀਦ ਨਹੀਂ ਬਹੁਤੀ ਕਰ ਸਕਦੀ ਵੀ ਕੋਈ ਖੁੱਲ੍ਹੇ ਥਾਂ 'ਚ ਬਹਿ ਕੇ ਪੜ੍ਹਾਊਗਾ, ਹਨਾ। ਤੇ ਫਿਰ ਜਦੋਂ ਮੈਂ ਆਈ ਤੇ ਫਿਰ ਮੇਰਾ ਧਿਆਨ ਪਿਆ, ਫਿਰ ਮੈਨੂੰ ਅਰਸ਼ ਨੇ ਦੱਸਿਆ, ਕਹਿੰਦੇ ਤੁਸੀਂ ਮਿਲਣ ਜਾਣਾ, ਤੁਹਾਨੂੰ ਪਛਾਣ ਲੂਗਾ, ਤੁਸੀਂ ਪਛਾਣ ਲਓਗੇ। ਮੈਂ ਕਿਹਾ ਦੱਸਾਂਗੇ, ਪਹਿਚਾਨਾਂਗੇ ਕਿਉਂ ਨਹੀਂ।
ਅੱਛਾ। ਅਸੀਂ ਪੁੱਛਦੇ ਰਹਿੰਦੇ ਆਂ ਵੀ ਅਤਿੰਦਰ ਕੀ ਕਰਦੀ, ਰਮਨ ਕੀ ਕਰਦੀ, ਤੁਹਾਡੇ ਬਾਰੇ ਪੁੱਛਦੇ ਰਹਿੰਦੇ ਨੇ ਸਾਰੇ।
ਕਿਆ ਬਾਤ ਹੈ। ਰਮਨ ਨੇ ਨਰਸਿੰਗ ਕੀਤੀ ਆ।
ਹੁੰਦੀ ਤੁਹਾਡੇ ਨਾਲ?
ਨਹੀਂ, ਰਮਨ ਹੈਗੀ ਆ, ਅਤਿੰਦਰ ਵੀ ਉੱਥੇ ਜਲੰਧਰ ਹੀ ਹੁੰਦੀ ਮੇਰੇ ਕੋਲ। ਅੱਛਾ, ਅੱਛਾ। ਤੇ ਰਮਨ ਨੇ BSc nursing ਕੀਤੀ ਸੀ, ਫਿਰ ਉਹ ਐਜ਼ ਅ ਸਟਾਫ ਨਰਸ ਉਹਨੇ ਜੁਆਇਨ ਕਰ ਲਿਆ ਸੀ। ਅੱਛਾ, ਅੱਛਾ। ਉਹਦਾ ਹੁਣ 4 ਈਅਰ ਦਾ ਹਸਪੀਟਲ ਦਾ ਐਕਸਪੀਰੀਅੰਸ ਆ। ਅੱਛਾ। ਤੇ ਪਹਿਲਾਂ ਤਾਂ ਉਹਦਾ ਬਾਹਰ ਨੂੰ ਕੋਈ ਰੁਝਾਨ ਨਹੀਂ ਸੀ।
ਅੱਛਾ, ਅੱਛਾ।
ਹੁਣ ਉਹ ਕਹਿੰਦੀ ਆ ਵੀ ਜਾਣਾ ਵੀ ਆ, ਬੈਂਡ ਵੀ ਕੱਢ ਲੈਣੇ ਆ, ਪਰ ਜੀ ਮੇਰੇ ਲਈ ਮੁੰਡਾ ਲੱਭੋ, ਮੈਂ ਕੱਲੀ ਨੇ ਨਹੀਂ ਜਾਣਾ। ਅੱਛਾ, ਉਹ ਕੱਲੀ ਥੋੜ੍ਹੀ ਜਿਹੀ ਕਾਢ ਘੱਟ ਕਰ ਸਕਦੀ।
ਠੀਕ, ਠੀਕ।
ਤੇ ਅਤਿੰਦਰ ਜਿਹੜੀ ਉਹਨੇ ਮੇਕਓਵਰ ਦਾ, ਐਡਵਾਂਸ ਮੇਕਓਵਰ ਦਾ ਕੀਤਾ ਸੀ, ਉਹਨੇ ਗ੍ਰੈਜੂਏਸ਼ਨ HMV college Jalandhar ਤੋਂ ਕੀਤੀ ਸੀ।
ਠੀਕ ਹੈ।
ਤੇ ਮੇਕਓਵਰ ਦਾ ਕਰਕੇ ਫਿਰ ਉਹ ਟੀਚ ਵੀ ਕਰਾਉਂਦੀ ਰਹੀ, ਸਕਿਨ ਦੀਆਂ ਕਲਾਸਾਂ ਲੈਂਦੀ ਰਹੀ ਬੱਚਿਆਂ ਦੀਆਂ।
ਠੀਕ, ਠੀਕ।
ਤੇ ਫਿਰ ਉਹਨੂੰ ਥੋੜ੍ਹਾ ਜਿਹਾ ਇੰਡਸਟਰੀ 'ਚ ਵੀ ਮੈਂ ਕੱਢਿਆ। ਉਹਨੂੰ ਇੰਟਰਸਟ ਸੀ ਵੀ ਆਰਟਿਸਟਾਂ ਦਾ ਮੇਕਅਪ ਕਿਵੇਂ ਕਰਦੇ ਨੇ, ਸੈੱਟ ਕਿਵੇਂ ਦੇ ਹੁੰਦੇ ਨੇ ਫਿਲਮਾਂ ਦੇ। ਫਿਰ ਮੈਂ ਥੋੜ੍ਹਾ ਜਿਹਾ ਸਾਲ ਕੁ ਉਹਨੂੰ ਬਾਹਰ ਕੱਢਿਆ, ਐਕਸਪੀਰੀਅੰਸ ਦਵਾਇਆ।